ਪੰਜਾਬ ਹਰਿਆਣੇ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਹਾਪੰਚਾਇਤ ਰੈਲੀ ਵੱਡੀ ਕਰਨ ਜਾ ਰਹੇ ਹਾਂ, ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਤੁਸੀਂ ਦੇਖ ਸਕਦੇ ਹੋ, ਭਾਰਤੀ ਕਿਸਾਨ ਯੂਨੀਅਨ ਏਕਤਾ ਘੱਗਾ ਵੱਲੋਂ ਅੱਜ ਜੋ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਜੋ ਕਿਸਾਨਾਂ ਨਾਲ ਤਸ਼ੱਦਦ ਢਾਈ ਗਈ ਹੈ, ਉਹਦੇ ਕਾਰਨ ਅੱਜ ਇਹ ਪਿੱਪਲੀ ਵਿਖੇ ਅੱਜ ਰਵਾਨਾ ਹੋਣ ਜਾ ਰਹੇ ਨੇ। ਇਹਨਾਂ ਦਾ ਅੱਜ ਮੇਨ ਏਜੰਡਾ ਕੀ ਹੋਗਾ, ਜਥੇ ਦੇ ਪ੍ਰਧਾਨ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹੋ ਗਈ ਜੀ, ਹੋ ਗਈ। ਪ੍ਰਧਾਨ ਜੀ।
ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ, ਬਲਾਕ ਪਾਤੜਾਂ, ਅਮਰੀਕ ਸਿੰਘ ਕਲਵਾਣੂ ਬਲਾਕ ਆਗੂ।
ਠੀਕ ਹੈ, ਅੱਜ ਦਾ ਆਪਣਾ ਮੇਨ ਏਜੰਡਾ ਕੀ ਹੈ ਜੀ?
ਅੱਜ ਦਾ ਮੇਨ ਏਜੰਡਾ ਸਾਡਾ ਪਿੱਪਲੀ ਜਿਹੜੀ ਮਹਾਪੰਚਾਇਤ ਹੋ ਰਹੀ ਹੈ ਹਰਿਆਣੇ 'ਚ, ਉਸ ਦੇ ਵਿੱਚ ਅਸੀਂ ਸਾਰੀ ਬਲਾਕ ਬੱਸਾਂ ਭਰ ਕੇ ਉੱਥੇ ਪਹੁੰਚ ਰਹੇ ਹਾਂ, ਕਿਉਂਕਿ ਜਿਹੜਾ ਅਮਿਤ ਸ਼ਾਹ ਹੈ ਉਹ ਕਹਿੰਦਾ ਵੀ 200-250 ਕਿਸਾਨ ਬਾਰਡਰਾਂ 'ਤੇ ਬੈਠੇ ਨੇ। ਅੱਜ ਉਹਨੂੰ ਦੱਸਣ ਵਾਸਤੇ ਪਹੁੰਚ ਰਹੇ ਹਾਂ ਵੀ 200-250 ਕਿਸਾਨ ਨਹੀਂ ਹੈਗੇ, ਇਹ ਲੱਖਾਂ ਦੀ ਗਿਣਤੀ 'ਚ ਕਿਸਾਨ ਪਹੁੰਚ ਰਹੇ ਨੇ। ਜਦੋਂ ਤੱਕ ਸਾਡੀਆਂ ਮੰਗਾਂ ਮੰਨੀਆਂ ਨਹੀਂ ਜਾਂਦੀਆਂ ਹੈਗੀਆਂ, ਉਦੋਂ ਤੱਕ ਅਸੀਂ ਇਹਨਾਂ ਨੂੰ ਪ੍ਰਦਰਸ਼ਨ ਕਰਦੇ ਰਹਾਂਗੇ।
ਠੀਕ ਹੈ, ਆਪਣੇ ਕਿਸਾਨ ਭਰਾਵਾਂ ਉੱਤੇ, ਚਾਹੇ ਹਰਿਆਣੇ ਦੇ ਕਿਸਾਨ ਨੇ, ਚਾਹੇ ਆਪਣੇ ਪੰਜਾਬ ਦੇ, ਉਹਨਾਂ ਦੇ ਉੱਤੇ ਕਾਫੀ ਤਸ਼ੱਦਦ ਢਾਈ ਗਈ ਹੈ ਤੇ ਉਹਦੇ ਬਾਰੇ ਸਰਕਾਰ ਨੂੰ ਕੀ ਕਹੋਗੇ ਤੁਸੀਂ?
ਉਹਦੇ ਵਾਸਤੇ ਸਰਕਾਰ ਨੂੰ ਕਹਾਂਗੇ ਵੀ ਇਹ ਸਰਕਾਰ ਨਹੀਂ ਹੈਗੀ, ਇਹ ਨਲਾਇਕ ਨੇ ਜਿਹੜੇ ਆਪਣੇ ਹੀ ਦੇਸ਼ ਦੇ ਆਪਣੇ ਵਰਕਰਾਂ ਦੇ ਇਸ ਤਰ੍ਹਾਂ ਗੋਲੀਆਂ ਚਲਾਈਆਂ ਜਿਸ ਤਰ੍ਹਾਂ ਕੋਈ ਬਾਹਰਲੇ ਮੁਲਕ ਦੇ ਚਲਾਇਆ ਕਰਦੇ ਨੇ, ਜਿਸ ਤਰ੍ਹਾਂ ਜੰਗ ਲੱਗੀ ਹੋਈ ਹੋਵੇ। ਇਸ ਕਰਕੇ ਸਾਰੇ ਲੋਕਾਂ ਵਿੱਚ ਰੋਹ ਹੈ। ਰੋਹ ਦੇ ਕਾਰਨ ਐਤਕੀ ਇਲੈਕਸ਼ਨ ਵੀ ਆ ਰਿਹਾ ਜਿਹੜਾ, ਉਹ ਇਲੈਕਸ਼ਨ ਜਿਹਨਾਂ ਨੂੰ ਪੱਕੀ ਹਾਰ ਦੇ ਕੇ ਇਹਨਾਂ ਦਾ ਦਿਮਾਗ ਠੀਕ ਕਰਨਾ ਹੈ।
ਹੋਰ ਕੋਈ ਗੱਲ ਕਰਨਾ ਚਾਹੁੰਦਾ ਜੀ?
ਹਾਂ, ਕਰਾਂਗੇ ਬਈ, ਕਰਾ ਲਾ ਜਾ।
ਅੱਜ ਫਿਰ ਕਿੰਨੇ ਕੁ ਪਿੰਡਾਂ ਦੀ ਜਿਹੜਾ ਜਾਣੀ ਕਿ ਜਾਂ ਕਿਸਾਨ ਇਕੱਠੇ ਹੋ ਕੇ ਜਾ ਰਹੇ ਨੇ ਪਿੱਪਲੀ ਕਣੀ?
ਮਨਜੀਤ ਸਿੰਘ ਨਿਆਲ, ਸੂਬਾ ਆਗੂ ਬੀਕੇਯੂ ਏਕਤਾ ਆਜ਼ਾਦ। ਅੱਜ ਪਿੱਪਲੀ ਦੇ ਵਿੱਚ ਤਕਰੀਬਨ ਪੰਜਾਬ ਦੇ ਵਿੱਚੋਂ ਬੀਕੇਯੂ ਏਕਤਾ ਆਜ਼ਾਦ ਦੀ ਘੱਟੋ ਘੱਟ ਵੀ 5000 ਦੀ ਗਿਣਤੀ ਜਾ ਰਹੀ ਹੈ। ਵੱਖ-ਵੱਖ ਪਿੰਡਾਂ ਦੇ ਵਿੱਚੋਂ ਇਕੱਠੇ ਹੋ ਕੇ ਅਸੀਂ ਚੀਕਾ ਰੋਡ ਤੇ ਸਮਾਣੇ ਤੋਂ ਅੱਗੇ ਕਾਫਲਾ ਇਕੱਠਾ ਲੈ ਕੇ ਉੱਥੋਂ ਚੱਲਣਾ ਹੈ। ਪਿੱਪਲੀ ਦੀ ਜਿਹੜੀ ਮਹਾਪੰਚਾਇਤ ਰੱਖੀ ਹੋਈ ਹੈ, ਉਹ 'ਚ ਵੱਡੀ ਗਿਣਤੀ ਦੇ ਵਿੱਚ ਕਿਸਾਨ ਮਜ਼ਦੂਰ ਮੋਰਚਾ ਤੇ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਕਾਫਲਿਆਂ ਦੇ ਰੂਪ 'ਚ ਸਾਰੀਆਂ ਜਥੇਬੰਦੀਆਂ ਨੇ ਪਹੁੰਚਣਾ ਹੈ, ਕਿਉਂਕਿ ਜਦੋਂ ਦੇ 13 ਫਰਵਰੀ ਤੋਂ ਮੋਰਚੇ ਚੱਲੇ ਆ ਸ਼ੰਭੂ ਬਾਰਡਰ ਤੇ ਤੇ ਖਨੌਰੀ ਬਾਰਡਰ ਤੇ, ਜਿਹੜਾ ਦਿੱਲੀ ਚੱਲੋ ਦਾ ਸੱਦਾ ਦਿੱਤਾ ਸੀਗਾ, ਉਹ ਹਰਿਆਣੇ ਦੀ ਸਰਕਾਰ ਨੇ ਵੱਡੇ ਪੱਧਰ ਤੇ ਵੱਡੀਆਂ ਕੰਧਾਂ ਕੱਢ ਕੇ ਬੜੇ ਜ਼ਬਰ ਦੇ ਨਾਲ ਸਾਡੇ ਕਿਸਾਨਾਂ ਨੂੰ ਉੱਥੇ ਰੋਕਿਆ ਤੇ ਬਹੁਤ ਕਿਸਾਨ ਸਾਡੇ ਸ਼ਹੀਦ ਹੋਏ ਆ ਤੇ ਬਹੁਤ ਘੱਟੋ ਘੱਟ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਫੱਟੜ ਹੋਇਆ ਤੇ ਸਾਡੇ ਨੌਜਵਾਨਾਂ ਦੀਆਂ ਬਾਹਾਂ ਵੀ ਚਲੀਆਂ ਗਈਆਂ, ਲੱਤਾਂ ਵੀ ਚਲੀਆਂ, ਨਿਗਾਹ ਵੀ ਚਲੀਆਂ ਗਈਆਂ। ਅਸੀਂ ਆਪਣੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ ਦਿੱਲੀ ਨੂੰ ਜਾ ਰਹੇ ਸੀ ਤੇ ਅੱਜ ਅਸੀਂ ਉੱਥੇ ਬੀਜੇਪੀ ਦਾ ਇਸ ਭੁਲੇਖਾ ਕੱਢਣ ਦੇ ਲਈ ਜਿਹੜੀ ਕਿਸਾਨ ਮਹਾਪੰਚਾਇਤ ਰੱਖੀ ਗਈ ਆ, ਉਹ ਵੱਡੇ ਪੱਧਰ ਤੇ ਸਫਲ ਹੋਣੀ ਆ। ਤੇ ਅਮਿਤ ਸ਼ਾਹ ਦਾ ਜਿਹੜਾ ਦਿੱਤਾ ਹੋਇਆ ਬਿਆਨ ਆ ਕਿ 750 ਕਿਸਾਨ ਦੋਵੇਂ ਬਾਰਡਰਾਂ ਤੇ ਬੈਠਾ, 13 ਕਰੋੜ ਕਿਸਾਨ ਦੇਸ਼ ਦਾ, ਤਾਂ ਉਹ ਅੱਜ ਪਤਾ ਲੱਗ ਜਾਣਾ ਉਹਨੂੰ ਕਿ 750 ਕਿਸਾਨ ਆ ਬਾਰਡਰਾਂ ਦੇ ਉੱਤੇ ਹੱਕ ਮੰਗ ਰਹੇ ਆ ਜਾਂ ਲੱਖਾਂ ਦੀ ਤਾਦਾਦ ਦੇ ਵਿੱਚ ਆ। ਵੱਡੀ ਗਿਣਤੀ ਵੱਡੇ ਕਾਫਲਿਆਂ ਦੇ ਰੂਪ 'ਚ ਅੱਜ ਪੰਜਾਬ 'ਚੋਂ ਵੀ ਜਾ ਰਹੀ ਹੈ ਤੇ ਹਰਿਆਣੇ ਤੇ ਵੱਖ-ਵੱਖ ਸਟੇਟਾਂ ਦੇ ਵਿੱਚੋਂ ਵੀ ਉੱਥੇ ਪਿੱਪਲੀ ਦੇ ਵਿੱਚ ਪਹੁੰਚਣੀ।
ਠੀਕ ਹੈ, ਜੋ ਤੁਸੀਂ ਅੱਜ ਰੋਸ ਪ੍ਰਦਰਸ਼ਨ ਕਰਨਾ ਹੈ, ਉਹ ਕਿਹੜੀ ਜਗ੍ਹਾ ਤੇ ਕਰਨ ਲੱਗੇ ਹੋ?
ਕਿਹੜਾ ਜੀ?
ਰੋਸ ਪ੍ਰਦਰਸ਼ਨ ਜੋ ਕਰਨਾ।
ਰੋਸ ਪ੍ਰਦਰਸ਼ਨ ਜਿਹੜਾ ਅਸੀਂ ਅੱਜ ਵਾਲੀ ਕਿਸਾਨ ਮਹਾਪੰਚਾਇਤ ਆ, ਉਹ ਹਰਿਆਣਾ ਦੇ ਵਿੱਚ ਜ਼ਿਲ੍ਹਾ ਕੁਰੂਕਸ਼ੇਤਰ ਦੇ ਕਸਬਾ ਪਿੱਪਲੀ ਦੀ ਅਨਾਜ ਮੰਡੀ ਦੇ ਵਿੱਚ ਰੱਖਿਆ ਹੋਇਆ ਸਾਡਾ, ਉੱਥੇ ਵੱਡੀ ਪੱਧਰ ਤੇ ਅੱਜ ਇਹ ਮਹਾਪੰਚਾਇਤ ਹੋਣੀ ਹੈ।
ਜੇ ਅਗਰ ਬਾਰਡਰ ਹਾਲੇ ਵੀ ਨਹੀਂ ਖੁੱਲਦੇ ਤਾਂ ਅਗਲੀਆਂ ਰਣਨੀਤੀਆਂ ਕੀ ਹੋਣਗੀਆਂ?
ਦੇਖੋ, ਬਾਰਡਰ ਜੇ ਸਰਕਾਰ ਨੇ ਨਾ ਖੋਲ੍ਹੇ, ਬੀਜੇਪੀ ਸਰਕਾਰ ਨੇ ਖੋਲ੍ਹੇ, ਤਾਂ ਸਾਡਾ ਸੰਘਰਸ਼ ਤਕਰੀਬਨ ਚੱਲ ਰਿਹਾ। ਅਸੀਂ ਲਗਾਤਾਰ ਪੂਰੇ ਦੇਸ਼ ਦੇ ਵਿੱਚ ਪ੍ਰਚਾਰ ਵੀ ਚੱਲ ਰਿਹਾ ਤੇ ਵੱਖ-ਵੱਖ ਥਾਵਾਂ ਤੇ ਹੋਰ ਮੋਰਚੇ ਲੱਗਣੇ ਆ। ਜੇ ਬਾਰਡਰ ਜਿਹੋ ਜਿਹੀ ਰਣਨੀਤੀ ਅੱਗੇ ਦੋਵੇਂ ਫੋਰਮਾਂ ਦੀ ਬਣਨੀ ਹੈ, ਹਰਿਆਣੇ ਦੇ ਵਿੱਚ ਇਲੈਕਸ਼ਨ ਆ, ਉਹ ਤੋਂ ਬਾਅਦ ਕੀ ਫੈਸਲਾ ਆਉਂਦਾ, ਕਿਵੇਂ ਸਾਡੀ ਰਣਨੀਤੀ ਬਣਦੀ ਹੈ, ਅਸੀਂ ਉਹਨੂੰ ਦੇਖਦੇ ਹੋਏ ਜੇ ਨਾ ਬਾਰਡਰ ਖੋਲ੍ਹੇ ਤਾਂ ਅਸੀਂ ਕੋਸ਼ਿਸ਼ ਜਾਣ ਦੀ ਕਰਾਂਗੇ। ਜਿਹੋ ਜਿਹਾ ਫੈਸਲਾ ਫਿਰ ਦੋਵੇਂ ਫੋਰਮਾਂ ਵੱਲੋਂ ਉਲੀਕਿਆ ਗਿਆ ਜਾਂ ਵੱਖ-ਵੱਖ ਸੂਬਿਆਂ ਦੇ ਵਿੱਚੋਂ ਹੋਰ ਕੋਈ ਵੱਡੀ ਤਾਕਤ ਸਾਡੇ ਨਾਲ ਜੁੜਦੀ ਹੈ ਤਾਂ ਅਸੀਂ ਉਹ ਡਿਸੀਜਨ ਮੌਕੇ ਤੇ।
ਅੱਜ ਹਰਿਆਣਾ ਪੰਜਾਬ ਦੇ ਦੋਨੋਂ ਕਿਸਾਨ ਅੱਜ ਮੌਜੂਦ ਹੋਣਗੇ ਇੱਕੇ ਜਗ੍ਹਾ ਤੇ?
ਨਹੀਂ ਜੀ, ਅੱਜ ਤਕਰੀਬਨ ਪੂਰੀ ਆਪਣੇ ਇੰਡੀਆ ਦੀਆਂ ਵੱਖ-ਵੱਖ ਸਟੇਟਾਂ ਦੇ ਵਿੱਚੋਂ ਕਿਸਾਨਾਂ ਨੇ ਪਹੁੰਚਣਾ ਹੈ ਤੇ ਵੱਡੀ ਉਸ ਮਹਾਪੰਚਾਇਤ ਦੇ ਵਿੱਚ ਪਹੁੰਚ ਕੇ ਸਾਰੇ ਜਿੰਨਾ ਵੀ ਇਹ ਰੋਸ ਪ੍ਰਦਰਸ਼ਨ ਹੱਕੀ ਮੰਗਾਂ ਨੂੰ ਲੈ ਕੇ ਮੋਰਚਾ ਚੱਲਿਆ ਤੇ ਉਹ ਤਕੜੇ ਕਰਨ।
ਮਾੜੇ ਜਿਹੇ ਨਾਰੇ ਜਿਹੇ ਲਾ ਦਿਓ ਜੀ।